ਇਹ ਮਤਾ ਪੁਣਾ ਚਾਉਂਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ ਉਹਨਾਂ ਦੇ ਸਾਰੇ ਡਾਕੂਮੈਂਟ ਲੈ ਜਾਣ ਵੇ ਮੈਟ੍ਰਿਕ ਕਿੱਦਾਂ ਲੱਗਿਓ ਕਿੱਦਾਂ ਰਹਿੰਦੇ ਆ ਕੋਈ ਉਹਨਾਂ ਦੇ ਕੋਲ ਆਧਾਰ ਕਾਰਡ ਇਹ ਕਿੱਥੇ ਦਾ ਔਰ ਇੱਕ ਉਧਰਲਾ ਦੋਨੇ ਰਸਣ ਲੈਣਦੇ ਪਏ ਇੱਥੇ ਰਹਿ ਰਹੇ ਉਹਦੀ ਜ਼ਿੰਮੇਵਾਰੀ ਆ ਜੇ ਕੋਈ ਵੀ ਕੁਛ ਵੀ ਕਰਦਾ ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ ਚੋਰੀ ਕਰਦਾ ਤੇ ਉਹ ਉਹਦੀ ਜ਼ਿੰਮੇਵਾਰੀ ਆ ਕ੍ਰਾਈਮ ਨੂੰ ਇਸ ਤਰ੍ਹਾਂ ਰੁਕਿਆ ਜਾ ਸਕਦਾ ਜੀ ਇਹਨਾਂ ਦੇ ਜਿਹੜੇ ਆਧਾਰ ਕਾਟਾ ਤੇ ਵੋਟਰ ਡਾਟਾ ਉਹ ਕੈਨਸਲ ਕੀਤੇ ਜਾਣ ਤੇ ਜਿਹੜੇ ਜੁਪੀ ਵਿਹਾਰ ਦੇ ਇਹਨਾਂ ਦੇ ਆਧਾਰ ਡਾਟਾ ਤੇ ਬੂਟਰ ਡਾਟਾ ਉਹ ਇਹਨਾਂ ਤੋਂ ਲੈ ਜਾਣ ਇਹ ਬਹੁਤ ਖਤਰਨਾਕ ਬੰਦੇ ਆ ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿਣ ਨਹੀਂ ਦੇਣਾ ਸਰ ਕੀ ਨਾਮ ਆ ਜੀ ਭਪੇਂਦਰ ਸਿੰਘ ਜੀ ਕਿੱਥੇ ਰਹਾਂਗੇ ਪੁਰਹੀਰਾ ਹੁਸ਼ਿਆਰਪੁਰ ਜੀ ਅੱਜ ਇਹ ਨੌਜਵਾਨ ਇਕੱਠੇ ਹੋਏ ਨੇ ਕੀ ਕਾਰਨ ਇਹਦਾ ਕਾਰਨ ਆ ਜੀ ਜਿਹੜਾ 5 ਸਾਲ ਦਾ ਬੱਚੇ ਨੂੰ ਬੜੀ ਬੇਰਹਾਮੀ ਨਾਲ ਕਤਲ ਕੀਤਾ ਗਿਆ ਜਿਹਦਾ ਉਹਨੂੰ ਮਾਰਿਆ ਗਿਆ ਉਹਨੂੰ ਜਸਮੀਨੀ ਤੌਰ ਤੇ ਹਰਾਸ਼ ਕੀਤਾ ਗਿਆ ਉਸ ਕਰਕੇ ਸਾਰੇ ਨੌਜਵਾਨ ਇਕੱਠੇ ਹੋਏ ਆ ਜੀ ਤੇ ਅਸੀਂ ਇਹ ਮਤਾ ਪੁਣਾ ਚਾਉਂਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ ਉਹਨਾਂ ਦੇ ਸਾਰੇ ਡਾਕੂਮੈਂਟ ਲੈ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ ਉਹ ਮਾਲਕ ਦੀ ਜ਼ਿੰਮੇਵਾਰੀ ਆ ਜੇ ਇੱਥੇ ਰਹਿ ਰਹੇ ਉਹਦੀ ਜ਼ਿੰਮੇਵਾਰੀ ਆ ਜੇ ਕੋਈ ਵੀ ਕੁਝ ਵੀ ਕਰਦਾ ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ ਚੋਰੀ ਕਰਦਾ ਤੇ ਉਹ ਉਹਦੀ ਜ਼ਿੰਮੇਵਾਰੀ ਆ ਜੇ ਡਾਕੂਮੈਂਟ ਦੀ ਗੱਲ ਕੀਤੀ ਤੁਸੀਂ ਕੋਈ ਵੱਡੀ ਗੱਲ ਨਹੀਂ ਆ ਯਾਰ ਇੱਕ ਤਰ੍ਹਾਂ ਦਾ ਡਾਕੂਮੈਂਟ ਤਿਆਰ ਹੋ ਜਾਂਦਾ ਹਰ ਇੱਕ ਨੂੰ ਪਤਾ ਆ ਇੱਥੇ ਹੁਣ ਵੀ ਕਿਹਾ ਜਾਂਦਾ ਕਿ ਦੋ ਦੋ ਆਧਾਰ ਕਾਰਡ ਬਣੇ ਹੋਏ ਨੇ ਇਹਨਾਂ ਦੇ ਜੁਪੀ ਵੀ ਤੇ ਇੱਥੇ ਕ੍ਰਾਈਮ ਨੂੰ ਕਿੱਦਾਂ ਰੋਕ ਸਕਦੇ ਤੁਸੀਂ ਕ੍ਰਾਈਮ ਨੂੰ ਇਸ ਤਰ੍ਹਾਂ ਰੋਕਿਆ ਜਾ ਸਕਦਾ ਜੀ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਜੁਪੀ ਵਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ ਉਹ ਇਹਨਾਂ ਤੋਂ ਲੈ ਜਾਣ ਇਸ ਤਰ੍ਹਾਂ ਹੀ ਹੋ ਸਕਦਾ ਇਹਨਾਂ ਦੀਆਂ ਬੋਟਾਂ ਜੋ ਬਣੀਆਂ ਆ ਉਹ ਕੈਂਸਲ ਹੋਣ ਅਸੀਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਤਾਂ ਕੁਝ ਨਹੀਂ ਕਰਦੇ ਸਾਡਾ ਇਹੀ ਕੰਮ ਕਰਦੇ ਹੋ ਕਿ ਇਹਨਾਂ ਦੀਆਂ ਬੋਟਾਂ ਹੀ ਕੈਂਸਲ ਕਰ ਦਿਓ ਲਗਾਤਾਰ ਇਹਨਾਂ ਨੂੰ ਤਾਂ ਕੱਢਣ ਦੀ ਮੰਗ ਕੀਤੀ ਜਾ ਰਹੀ ਆ ਜਿੱਦਾਂ ਤੁਹਾਡਾ ਏਰੀਆ ਚੈੱਕ ਕੀਤਾ ਹੋਵੇ ਤਾਂ ਆਦਿ ਨਾਲੋਂ ਜ਼ਿਆਦਾ ਪ੍ਰਵਾਸੀ ਨੇ ਤੇ ਇਸ ਤਰ੍ਹਾਂ ਇਹਨਾਂ ਨੂੰ ਤੁਸੀਂ ਕੱਢਣਾ ਚਾਹਣਗੇ ਸਮਝੋ ਕਿ ਅਕਚੁਅਲ ਭਾਜੀ ਕੱਢ ਕੇ ਤਾਂ ਨਹੀਂ ਸਰਨਾ ਜੀ ਬਸ ਇਹੀ ਹੈ ਕਿ ਜੇ ਕੰਮ-ਕੰਮ ਆਏ ਆ ਇੱਥੇ ਇਹ ਸਿਰਫ ਕੰਮ ਹੀ ਕਰਨ ਵੋਟ ਦਾ ਅਧਿਕਾਰ ਨਹੀਂ ਇਹਨਾਂ ਨੂੰ ਹੋਣਾ ਚਾਹੀਦਾ ਜਿੱਦਾਂ ਦਵੇਈ ਚਾਹ ਗੁਜਰਾਤ ਚੋਂ ਆ ਅਸੀਂ ਉੱਥੇ ਕੰਮ ਕਰਨ ਜਾਂਦੇ ਆ ਠੀਕ ਹੈ ਜੀ ਤੇ ਅਸੀਂ ਕੰਮ ਕਰਕੇ ਵਾਪਸ ਆਪਣੇ ਦੇਸ਼ ਹੋਣੇ ਆ ਠੀਕ ਹੈ ਜੀ ਤੇ ਤੇ ਇਦਾਂ ਹੀ ਹੋਣਾ ਚਾਹੀਦਾ ਆ ਤੇ ਇਹਨਾਂ ਦੇ ਉਧਰਲੇ ਆਧਾਰ ਕਾਰਡ ਤੇ ਵੋਟਰ ਕਾਰਡ ਲੈਣੇ ਚਾਹੀਦੇ ਆ ਜਿਹੜਾ ਇਹਨਾਂ ਨੂੰ ਮਤਲਬ ਕਿਰਾਏ ਤੇ ਮਕਾਨ ਦਿੰਦਾ ਕੀ ਨਾਮ ਹੈ ਜੀ ਬਾਈ ਗੁਰਜੀਤ ਸਿੰਘ ਖਾਨ ਸਾਹਿਬ ਬਾਈ ਗੁਰਜੀਤ ਕੀ ਫਤਿਹ ਮੈਂ ਬਲਵਿੰਦਰ ਕੋਰ ਪੁਰ ਹੀਰਾ ਹੁਸ਼ਿਆਰਪੁਰ ਤੋਂ ਇੱਕ ਛੋਟੇ ਬੱਚੇ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਜਿਸ ਤੋਂ ਬਾਅਦ ਕੀ ਸਾਰੇ ਪੰਜਾਬੀਆਂ ਦਾ ਕਹਿ ਸਕਦੇ ਆ ਕਿ ਇਹ ਪੰਜਾਬ ਪ੍ਰਵਾਸੀਆਂ ਦੇ ਖਿਲਾਫ ਹੈ ਤੁਹਾਡੇ ਵੀਰ ਤੇ ਜੋ ਪ੍ਰਵਾਸੀਆਂ ਦਾ ਹੜਾ ਆਇਆ ਇਸ ਵੇਲੇ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਵੀ ਇਥੋਂ ਜਲਦ ਜਲਦ ਕੱਢਿਆ ਜਾਵੇ ਤੁਸੀਂ ਵੀ ਐਸੀ ਕਰਕੇ ਇਕੱਠੇ ਹੋਏ ਹੋ ਅੱਜ ਕੀ ਜਣਾ ਹੈ ਤੂੰ ਕੰਨਿਆ ਅਸੀਂ ਵੱਡਾਂਗੇ ਤੁਸੀਂ ਨਾ ਵੱਡਿਓ ਇਨੀ ਰਿੱਕੇ ਦੇ ਮੁੰਡੇ ਨੂੰ ਕਿੱਦਾਂ ਵੇਰਿਆ ਮੀ ਦੇ ਨਾਲ ਮਾਰਿਆ ਮੈਂ ਵੀ ਮਾਂ ਆਇਆ ਮੇਰਾ ਵੀ ਦਿਲ ਲਿਆ ਹੈ ਨਾ ਉਹਦੀ ਮਾਂ ਕੀ ਕਰਦੀ ਹੋਗੀ ਕਿੰਨਾ ਤੜਫਦੀ ਹੋਊਗੀ ਉਸ ਬੱਚੇ ਜੇ ਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ ਮੈਂ ਕਿੰਨੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੀ ਚੌਂਕ ਦੇ ਵਿੱਚ ਇੱਥੇ ਕੱਢ ਕੇ ਲਿਆਉਣਾ ਉਹਨੂੰ ਅਸੀਂ ਬਾਹਰ ਸਾਡੇ ਮੁੰਡਿਆਂ ਨੇ ਅਸੀਂ ਦਾਅ 'ਤੇ ਬੈਠੇ ਹਾਂ ਜਿੱਦਾਂ ਸਾਡਾ ਦਾਅ ਲੱਗਾ ਸੀ ਉਹਨੂੰ ਖਿੱਚ ਕੇ ਲੈ ਆਉਣਾ ਇੱਥੇ ਜਦੋਂ ਸਾਡੇ ਉਹ ਹੱਥ ਆਇਆ ਕਿੰਨਾ ਉਹ ਦਖਾਈ ਘਟਨਾ ਹੋਈ ਨਿੱਕੀ ਜੇ ਬੱਚੀ ਕਿੰਨਾ ਰੋਂਦੀ ਆ ਉਹ ਬਰਲਾਪ ਕਰਦੀ ਦੇਖ ਨਹੀਂ ਹੁੰਦੀ ਉਹ ਬਾਪ ਆ ਕਿੰਨਾ ਰੋਂਦਾ ਆ ਇਹ ਪੁੱਤ ਤਾਂ ਲੱਖੀਆਂ ਹਜ਼ਾਰੀ ਇਹ ਮਿਲ ਜਾਉਗੇ ਕਿਤੇ ਕਿਤੇ ਵੀ ਲੈਣੇ ਅਸੀਂ ਜਿੰਨਾ ਮਰਜੀ ਰੌਲਾ ਪਾਉਨੇ ਆ ਇਹ ਬਹੁਤ ਖਤਰਨਾਕ ਬੰਦੇ ਆ ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿ ਨਹੀਂ ਦੇਣਾ ਇਹਨਾਂ ਦੇ ਸਾਰੇ ਕਾਰਡ ਵਗੈਰਾ ਰੱਦ ਕਰੋ ਇਹਨਾਂ ਨੂੰ ਬਾਈਕਟ ਕਰੋ ਕੋਈ ਵੀ ਇਹਨਾਂ ਨੂੰ ਲੈਣ ਦੇ ਨਾ ਰੱਖੋ ਜਿਹੜਾ ਵੀ ਰੱਖੂਗਾ ਨਾ ਪੰਜਾਬੀ ਪੰਜਾਬੀਆਂ ਨੂੰ ਵੀ ਅਕਲ ਹੁਣ ਨਾ ਆਈ ਤਾਂ ਫਿਰ ਆਣੀ ਵੀ ਹੈ ਨਹੀਂਗੀ ਸਾਡੇ ਪੰਜਾਬੀਆਂ ਨੂੰ ਆ ਗਿਆ ਜਾ ਰਿਹਾ ਕਿ ਵੋਟਾਂ ਦੀ ਖਾਤਮ ਜਾਏ ਉਹ ਸਾਰੇ ਵੋਟਾਂ ਦੀ ਖਾਤਰ ਹੀ ਉਹਨਾਂ ਨੂੰ ਅਗਰਬਤੀ ਧੂਪ ਬੱਤੀ ਕੀਤੀ ਜਾਂਦੀ ਆ ਉਹਨਾਂ ਹੀ ਵੋਟ ਬਣੀ ਕਰਕੇ ਉਹਨਾਂ ਦੇ ਪੈਰ ਜੰਮੀ ਹੋ ਆ ਉਹਨਾਂ ਦੀ ਕੈਨਸਲ ਹੋਣੀ ਚਾਹੀਦੀ ਆ ਵੋਟੇ ਮੇਰਾ ਨਾਮ ਜੀ ਗੁਰਪ੍ਰੀਤ ਸੋਨੀ ਅੱਜ ਗੁਰੂ ਦਾ ਇਕੱਠੇ ਹੋਏ ਸਾਰੇ ਆਪਾਂ ਬੱਚੇ ਵੀ ਆਕਰਮ ਲੋਕ ਬਿਲਕੁਲ ਜੋ ਇਹ ਮੰਦਭਾਗੀ ਜਿਹੜੀ ਘਟਨਾ ਆ ਉਹ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਉਹਦਾ ਜਿੰਨਾ ਵੀ ਜਿਹੜਾ ਦੋਖਾ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜਿਸ ਤਰ੍ਹਾਂ ਉਸ ਵਿਚਾਰੇ ਬੱਚੇ ਨੂੰ ਮੌਤ ਦੇ ਘਾਟੋਂ ਤਾਰਿਆ ਇਵਨ ਕੀ ਦਸੰਦੇ ਵਿੱਚ ਇਹ ਵੀ ਆਇਆ ਸੁਣਦੇ ਵਿੱਚ ਕਿ ਉਸ ਬੰਦੇ ਨੇ ਬੱਚੇ ਨੂੰ ਇੰਨੀ ਜੀ ਬਰਿੰਦਵੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਦੇ ਸਿਰ ਦੇ ਵਿੱਚ ਇੱਟ ਮਾਰੀ ਗਈ ਔਰ ਫਿਰ ਵੀ ਜਦੋਂ ਉਹ ਬੱਚਾ ਨਹੀਂ ਮਰਿਆ ਤਾਂ ਉਹਦੀ ਉਹ ਪੈਂਟ ਜਿਹੜੀ ਹੈ ਉਹਦੀ ਪਜਾਮੀ ਪਾਈ ਹੋਈ ਸੀ ਉਹਦੇ ਨਾਲ ਉਹ ਜਿਹੜਾ ਗਲਾ ਆ ਉਹ ਕੁੱਟਿਆ ਗਿਆ ਔਰ ਉਹਦੀ ਜਿਹੜੀ ਜੀਭ ਸੀ ਨਾ ਉਹ ਵੀ ਉਹਦੇ ਬੰਦਾਂ ਨੇ ਵਿਚਾਰੇ ਆ ਕੇ ਜਿਹੜੀ ਆ ਉਹ ਕੱਟ ਹੋ ਚੁੱਕੀ ਸੀ ਇਹਨੂੰ ਦਰਿੰਦਰੀ ਦੇ ਨਾਲ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਕਿ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰ ਸਕਦੇ ਜੇਕਰ ਹੁਣ ਹਿਸ਼ਾਰਤੋਂ ਦੀ ਗੱਲ ਕੀਤੀ ਜਾਵੇ ਨਾ ਹਿਸ਼ਾਰਤੋਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ ਪਰ ਇਸ ਪਾਸੇ ਆਪਾਂ ਸਰਕਾਰ ਤੇ ਹੀ ਡਿਪੈਂਡ ਕਰਦੇ ਆਂ ਉਹਨਾਂ ਨੇ ਮੰਗ ਪੱਤਰ ਦੇ ਰਹੇ ਆਂ ਜਦਕਿ ਸਰਕਾਰ ਤਾਂ ਪਹਿਲੇ ਮੈਂ ਜੋ ਕਿ ਆਪਾਂ ਕਹਿ ਸਕਦੇ ਆਂ ਕਿ ਇੱਥੇ ਦੇ ਜੋ ਲੀਡਰ ਨੇ ਕੋਈ ਵੀ ਬਿਆਨ ਹੀ ਦੇ ਰਹੇ ਤਾਂ ਫਿਰ ਅਸੀਂ ਉਹਨਾਂ ਤੋਂ ਕੀ ਆਸ ਕਰ ਸਕਦੇ ਆਂ ਦੇਖੋ ਜਿਹੜੀ ਸਰਕਾਰ ਦਾ ਜੋ ਨਜ਼ਰੀਆ ਜੋ ਉਹਨਾਂ ਦਾ ਇੱਕ ਜਿਹੜਾ ਇਹ ਵੋਟ ਬੈਂਕ ਆ ਬਹੁਤ ਵੱਡਾ ਜੇ ਤੱਕ ਉਹ ਹਜੇ ਤੱਕ ਮੈਨੂੰ ਲੱਗਦਾ ਵੀ ਬਹੁਤ ਕੋਈ ਵੀ ਤਕਰੀਬਨ ਬੋਲਿਆ ਨਹੀਂ ਇਸ ਮੁੱਦੇ ਦੇ ਉੱਤੇ ਹਾਲਾਂਕਿ ਜਿੰਨੇ ਵੀ ਕ੍ਰਾਈਮ ਕਰਕੇ ਜੁਪੀ ਬਿਹਾਰ ਦੇ ਤੋਂ ਜਿੰਨੇ ਵੀ ਕ੍ਰਾਈਮ ਕਰਕੇ ਉਹ ਸਾਰੇ ਇਹ ਤੈਨੂੰ ਧਰਮਸ਼ਾਲਾ ਸਮਝਦੇ ਆ ਪੰਜਾਬ ਨੂੰ ਕਿ ਅਸੀਂ ਜਿਹੜਾ ਵੀ ਮਰਜ਼ੀ ਕ੍ਰਾਈਮ ਕਰੀਏ ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੀਏ ਤੇ ਅਸੀਂ ਪੰਜਾਬ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਸਮਝ ਲੈਂਦੇ ਆ ਔਰ ਪੰਜਾਬੀ ਸਾਡੇ ਇੰਨੇ ਖਮਦਰਦੀ ਆ ਕਿ ਅਸੀਂ ਹਮੇਸ਼ਾ ਤੁਹਾਨੂੰ ਪਤਾ ਵੀ ਜਿਹੜੀ ਪੰਜਾਬੀ ਕੌਮ ਆ ਇਹ ਹਮੇਸ਼ਾ ਹੈਲਪਫੁਲ ਰਹੀ ਆ ਪਰ ਇਹ ਸਾਡੇ ਲੋਕਾਂ ਦਾ ਇਹ ਨਜ਼ਾਇਰ ਫਾਇਦਾ ਚੱਕਦੇ ਆ ਔਰ ਇਹਦੇ ਉੱਤੇ ਜਿਹੜੇ ਸਰਕਾਰ ਆ ਜਿੱਥੇ ਤੱਕ ਫੇਲ ਹੋਈ ਆ ਇਸ ਬੱਚੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਆਉਣਾ ਕੱਲ ਮੈਂ ਦੇਖ ਰਿਹਾ ਸੀ ਕਿ ਮਹਿੰਦਰ ਕੇਪੀਜੀ ਦੇ بیٹے ਦੀ ਡੈਥ ਹੋਈ ਆ ਔਰ ਮੁੱਖ ਮੰਤਰੀ ਜੀ ਦਾ ਧਿਆਨ ਆ ਜਾਂਦਾ ਬਹੁਤ ਜਲਦੀ ਕਿ ਬਹੁਤ ਮੰਦ ਭਾਗੀ ਕਿ ਉਹ ਇੱਕ ਲੀਡਰ ਦਾ ਬੱਚਾ ਸੀ ਦੁੱਖ ਸਾਨੂੰ ਵੀ ਆ ਬਹੁਤ ਕਿਸੇ ਦਾ ਬੱਚਾ ਨਹੀਂ ਜਾਣਾ ਚਾਹੀਦਾ ਪਰ ਫਿਰ ਵੀ ਸਾਡੇ ਮੁੱਖ ਮੰਤਰੀ ਦਾ ਇੱਕ ਵੀ ਬਿਆਨ ਇਸ ਬੱਚੇ ਦੇ ਉੱਤੇ ਨਹੀਂ ਆਉਣਾ ਤੇ ਮੈਨੂੰ ਲੱਗਦਾ ਕਿ ਤਨਾ ਕਿਤੇ ਬਹੁਤ ਸਾਡੇ ਪੰਜਾਬੀਅਤ ਲਈ ਬਹੁਤ ਸ਼ਰਮ ਦੀ ਗੱਲ ਆ ਜਿੱਕਰ ਹਜੇ ਵੀ ਆਪਣੇ ਜੋ ਕਿ ਨਹੀਂ ਇਹਨਾਂ ਨੂੰ ਕੁਝ ਵੀ ਕੀਤਾ ਜਾਂਦਾ ਜਾਂ ਇੱਥੇ ਛੱਡਿਆ ਨਹੀਂ ਜਾਂਦਾ ਤੇ ਸਰਕਾਰ ਵੱਲੋਂ ਜਾਂ ਕੁਝ ਵੀ ਇਦਾਂ ਰੈਕਸ਼ਨ ਨਹੀਂ ਲਿਆ ਜਾਂਦਾ ਤੇ ਤੁਹਾਡੇ ਵੱਲੋਂ ਕੀ ਨਾ ਮੁੱਕੀ ਹੋਏਗੀ ਦੇਖੋ ਜਿੱਦਾਂ ਵੀ ਪਹਿਲਾਂ ਪਸ ਹੀ ਇਹ ਇਹਨਾਂ ਨੂੰ ਕਹਿੰਦੇ ਆ ਜਿੰਨੇ ਵੀ ਸਾਡੇ ਇੱਥੇ ਲੀਡਰ ਆ ਖਾਸ ਕਰਕੇ ਸਾਡੇ ਸਰਕਾਰ ਦੇ ਜਿਹੜੇ ਮੇਰ ਸਾਹਿਬ ਹੀ ਇੱਥੋਂ ਪੂਰੇ ਹੁਸ਼ਿਆਰਪੁਰ ਨੂੰ ਰੀਡ ਕਰਦੇ ਆ ਤੇ ਮੈਂ ਤਾਂ ਇਹ ਹੀ ਕਹਾਂਗਾ ਵੀ ਇਹ ਜਿੰਨੀ ਜਲਦੀ ਹੋ ਸਕੇ ਇਹਨਾਂ ਦੀਆਂ ਜਿਹੜੀਆਂ ਆ ਬਣਦੀਆਂ ਜਿਹੜੀਆਂ ਵੈਰੀਫਿਕੇਸ਼ਨ ਆ ਇਹਨਾਂ ਦੀਆਂ ਉਧਰੋਂ ਪੀਸੀਆਂ ਮੰਗਵਾਉਣ ਜਿੰਨਾ ਹੋ ਸਕਦਾ ਇਹਨਾਂ ਦਾ ਸਾਰਾ ਜਿਹੜਾ ਕਾਮਜਾਮ ਆ ਉਹ ਦੇਖ ਕੇ ਜੇ ਨਹੀਂ ਇਹ ਕਰਦੇ ਤਾਂ ਉਹ ਤੋਂ ਬਾਅਦ ਜੇ ਨੌਜਵਾਨੀ ਭੜਕਦੀ ਆ ਤਾਂ ਉਹਦੇ ਜਿਹੜੇ ਕਸੂਰਵਾਰ ਆ ਇਹ ਪ੍ਰਸ਼ਾਸਨ ਹੋਊਗਾ ਇਹ ਸਰਕਾਰ ਹੋਊਗੀ ਦਵਿੰਦਰ ਸਿੰਘ ਜੀ ਇਹ ਦਾ ਫੋਰਹੀ ਰਾਮ ਦਵਿੰਦਰ ਸਿੰਘ ਮੇਰਾ ਨਾਮ ਆ ਜੀ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹਨਾ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਇਹ ਜਿਹੜੀ ਬੱਚੇ ਦੇ ਨਾਲ ਮੰਦਭਾਗੀ ਘਟਨਾ ਹੋ ਗਈ ਆ ਉਹਦੀਆਂ ਕਿਰਪਾ ਕਰਕੇ ਤਸਵੀਰਾਂ ਨੈਟ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਾਉਣੀਆਂ ਬੰਦ ਕੀਤੀਆਂ ਜਾਣ। ਇਹ ਸੋਚਣਾ ਕਿ ਮੈਂ ਫੋਟੋ ਨੂੰ ਅਪਲੋਡ ਕਰ ਦਵਾਂ ਤੇ ਮੇਰਾ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਦੁੱਖ ਸਾਂਝਾ ਹੋ ਰਿਹਾ ਇਹ ਗਲਤ ਗੱਲ ਆ। ਉਹ ਮਾਪੇ ਦੇ ਉੱਤੇ ਕੀ ਬੀਤਦੀ ਹੋਏਗੀ ਇਹ ਫੋਟੋ ਦੁਬਾਰਾ ਬਾਰ-ਬਾਰ ਬਾਰ-ਬਾਰ ਨੈਟ ਦੇ ਉੱਪਰ ਆਉਣ ਦੇ ਨਾਲ। ਠੀਕ ਹੈ ਜੀ ਨੰਬਰ 1 ਨੰਬਰ 2 ਜੀ ਸਾਡੀਆਂ ਦੋ ਸ਼ਿਹਾਰਪੁਰ ਦੇ ਵਿੱਚ ਪੁਰੀਆਂ ਸਾਡਾ ਪਿੰਡ ਆ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਹੋਏ ਹੋਏ ਠੀਕ ਹੈ ਉਹਦੇ ਰਿਗਾਰਡਿੰਗ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿੰਨੇ ਵੀ ਨਜਾਇਜ਼ ਕਬਜ਼ੇ ਆ ਉਹ ਅਸੀਂ ਇਹਨਾਂ ਪ੍ਰਵਾਸੀਆਂ ਤੋਂ ਛਡਾਉਣਾ ਚਾਹੁੰਦੇ ਆ ਨੰਬਰ 1 ਸੀ ਨੰਬਰ 2 ਹੈਗਾ ਕਿ ਜਿੰਨੇ ਵੀ ਸਾਡੇ ਐਮ ਆਰ ਆਈ ਵੀਰਵਾਰ ਬੈਠੇ ਆ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਵੀ ਇਹ ਬੈਠੇ ਹੋਏ ਆ ਉਹ ਜੇ ਦੇਖਣਾ ਚਾਹੁੰਦੇ ਆ ਤਾਂ ਖੁਦ ਇੱਕ ਉਹਨਾਂ ਦਾ ਮੈਂਬਰ ਇੱਥੇ ਰਵੇ ਤਾਂ ਕਿ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇ ਤੇ ਲਿਖਤੀ ਰੂਪ ਦੇ ਵਿੱਚ ਉਹ ਮੇਅਰ ਦੇ ਕੋਲ ਐਮਸੀ ਦੇ ਕੋਲ ਉਹਨਾਂ ਦੀ ਰਿਪੋਰਟ ਹੋਵੇ ਵੀ ਹਾਂ ਇਹ ਕੋਈ ਵੀ ਕ੍ਰਾਈਮ ਕਰਦਾ ਤਾਂ ਇਹਦੇ ਜ਼ਿੰਮੇਵਾਰ ਅਸੀਂ ਨਾ ਕਿ ਇਹ ਕਿ ਉਹ ਬਾਹਰ ਬੈਠੇ ਆ ਉਹਨਾਂ ਦੇ ਮਦਰੋਂ ਘਾਰੇ ਸੰਭਾਲ ਰਹੇ ਆ ਕੋਈ ਬੰਦਾ ਢਿੱਲਾ ਮੱਠਾ ਹੋ ਜਾਂਦਾ ਤਾਂ ਐਨਆਰਆਈ ਉਹਨਾਂ ਨੂੰ ਪੈਸੇ ਭੇਜਦੇ ਆ ਤੇ ਕੋਈ ਗੱਲ ਨਹੀਂ ਸਾਡਾ ਘਰ ਸੰਭਲਦੀ ਆ ਤੇ ਜਿਹੜੀ ਇਹ ਘਟਨਾ ਹੋਈ ਹੈ ਇਸ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਵੀ ਉਹ ਪਿੰਡ ਦੇ ਵਿੱਚ ਕਿਸੇ ਵੀ ਐਨਆਰਆਈ ਦੇ ਘਰ ਇਹ ਪ੍ਰਵਾਸੀ ਰਹਿਣ ਠੀਕ ਆ ਜੀ ਇੱਕ ਹੋਰ ਸਾਡੀ ਮੰਗ ਮੇਨ ਆ ਉਹ ਮੇਅਰ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਡਾ ਚੋਆ ਇਹਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਬੈਠੇ ਹੋਏ ਆ ਅਸੀਂ ਜੇ 1 ਮੀਟਰ ਦਾ ਕਨੈਕਸ਼ਨ ਲਵਾਉਣਾ ਹੋਵੇ ਨਾ ਤੇ ਸਾਡੀਆਂ ਜੁੱਤੀਆਂ ਘਸ ਜਾਂਦੀਆਂ ਨੇ ਮੀਟਰ ਲਵਾਉਣ ਨੂੰ ਉਹ ਝੁੱਗੀਆਂ ਦੇ ਵਿੱਚ ਮੀਟਰ ਲਵਾ ਕੇ ਬੈਠੇ ਆ ਕੀ ਗੱਲ ਉਹਨਾਂ ਨੂੰ ਪਤਾ ਨਹੀਂ ਬੇ ਮੀਟਰ ਕਿੱਧਰ ਲੱਗਿਆ ਕਿੱਦਾਂ ਰਹਿੰਦੇ ਆ ਕੋਈ ਉਹਨਾਂ ਦੇ ਕੋਲ ਆਧਾਰ ਕਾਰਡ ਇੱਕ ਇੱਥੇ ਦਾ ਔਰ ਇੱਕ ਉਧਰਲਾ ਦੋਨੇ ਰਾਸ਼ਨ ਲੈਣਦੇ ਪਏ ਇੱਕ ਡੱਬਾ ਉਹਨਾਂ ਦਾ ਉੱਥੇ ਬੈਠਾ ਹੈ ਇੱਕ ਇੱਥੇ ਬੈਠਾ ਆ ਦੋਨੇ ਪਾਸੇ ਰਾਸ਼ਨ ਉਹਨਾਂ ਦਾ ਤਾਂ ਆਪਣੇ ਆਪ ਹੀ ਕਰਾਈਮਾਂ ਨੂੰ ਦਿਮਾਗ ਜਾਣਾ ਜੇ ਸੋ ਬੰਦੇ ਨੇ ਭਾਜੀ ਕਮਾ ਕੇ ਖਾਣਾ ਹੋਵੇ ਨਾ ਉਹਦਾ ਕ੍ਰਾਈਮਾ ਨੂੰ ਦਮਾਗ ਨਹੀਂ ਜਾਂਦਾ ਉਹ ਇਹ ਹੁੰਦਾ ਕਿ ਮੈਂ ਰੋਟੀ ਖਾ ਲਈਏ ਤੇ ਮੈਂ ਅੱਗੇ ਖਾਣੀ ਆ ਇਹਨਾਂ ਨੂੰ ਰਸਣ ਪਾਣੀ ਅਸੀਂ ਦੇ ਰਹੇ ਆ ਇਹਨਾਂ ਨੂੰ ਜ਼ਿਰ ਤੇ ਅਸੀਂ ਚੜਾਇਆ ਇਹ ਸਾਡੇ ਜੁੱਤੀਆਂ ਮਾਰਨ ਲੱਗੇ ਪਰ ਇਹ ਮੀਟਿੰਗ ਜਿਹੜੀ ਹੋਈ ਹੈ ਇੱਕ ਬਿਲਕੁਲ ਛੋਟੀ ਆ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅਗਲੀ ਮੀਟਿੰਗ ਹੋਏਗੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਟਾਈਮ ਦਿੰਨੇ ਆ ਵੀ ਉਦੋਂ ਤੱਕ ਤੁਸੀਂ ਇਹ ਖਾਲੀ ਕਰੋ ਤੇ ਉਹਦੇ ਵਿੱਚ ਮੇਰ ਸਾਹਿਬ ਵੀ ਇੱਥੇ ਹੋਣਗੇ ਸਾਡੇ ਪਿੰਡ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਉਹ ਵੀ ਇੱਥੇ ਹੋਏਗੇ ਤੇ ਜ਼ਥੇਦਾਰ ਹਣੀ ਵੀ ਇੱਥੇ ਹੋਣਗੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਅਗਲੀ ਮੀਟਿੰਗ ਅਸੀਂ ਰੱਖਣ ਜਾ ਰਹੇ ਹਾਂ ਇਹ ਮੈਂ ਤੁਹਾਨੂੰ ਮਾਦੀਵਾਰਾਂ ਨੂੰ ਤੁਹਾਡੇ ਨੂੰ ਹੀ ਦੱਸਣਾ ਚਾਹੁੰਦਾ ਹਾਂ